ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਡੀ ਸਕਰੀਨ ਦੇ ਉੱਤੇ ਜਿਹੜੇ ਤੁਸੀਂ ਚੀਕੂ ਦੇਖ ਰਹੇ ਹੋ, ਇਹ ਹੁਣੇ-ਹੁਣੇ ਆਪਾਂ ਆਪਣੇ ਪਿੱਛੇ ਜਿਹੜੇ ਬੂਟਾ ਲੱਗਿਆ ਹੋਇਆ ਉਹਦੇ ਉੱਤੋਂ ਤੋੜੇ ਨੇਗੇ। ਤੇ ਇਹਨਾਂ ਨੂੰ ਪਕਾਉਣਾ ਕਿਸ ਤਰ੍ਹਾਂ ਗਾ, ਬਿਨਾਂ ਕਿਸੇ ਕੈਮੀਕਲ ਤੋਂ ਆਪਾਂ ਬਹੁਤ ਆਸਾਨੀ ਨਾਲ ਜਿਹੜਾ ਇਹਨਾਂ ਨੂੰ ਪਕਾ ਸਕਦੇ ਹਾਂਗੇ। ਇਸ ਸੰਬੰਧੀ ਕਾਫੀ ਸਾਰੇ ਵੀਰਾਂ ਦੇ ਸਵਾਲ ਆਏ ਸੀਗੇ ਕਿ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਪਕਾਉਣਾ ਗਾ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਪਕਾਉਣਾ ਗਾ ਤੇ ਕਦੋਂ ਇਹਨਾਂ ਦੀ ਤੁੜਾਈ ਕਰਨੀ ਹੈ ਤੇ ਕਿਹੜੀ ਸਾਈਜ਼ ਦਾ ਜਿਹੜਾ ਚੀਕੂ ਹੋਵੇ ਆ। ਤੁਸੀਂ ਦੇਖ ਹੀ ਸਕਦੇ ਹੋ, ਇੰਨੇ ਸਾਈਜ਼ ਦਾ ਚੀਕੂ ਜਿਹੜਾ ਆਸਾਨੀ ਨਾਲ ਵਧੀਆ ਜਿਹੜਾ ਟੇਸਟ ਦੇ ਵਿੱਚ ਪੱਕ ਜਾਂਦਾ ਹੈਗਾ। ਤੇ ਆਪਾਂ ਨੂੰ ਤੋੜਨ ਵੇਲੇ ਜਿਹੜਾ ਇਹ ਸਿਲੈਕਸ਼ਨ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਆਪਾਂ ਛੋਟੇ ਚੀਕੂ ਤੋੜ ਕੇ ਪਕਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਜਿਹੜੀ ਮਿਠਾਸ ਨਹੀਂ ਆਉਂਦੀ ਗੀ। ਤੇ ਦੂਸਰੀ ਗੱਲ ਇਹ ਹੈ ਕਿ ਇਹਨੂੰ ਪਕਾਉਣ ਦੇ ਵਿੱਚ ਕੋਈ ਖਾਸ ਆਪਾਂ ਨੂੰ ਜਿਹੜਾ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਗੀ। ਇਹਦੇ 'ਚ ਆਪਾਂ ਨੂੰ ਤੁੜਾਈ ਤੋਂ ਬਾਅਦ ਸਿਰਫ ਇੱਕ ਜਿਹੜਾ ਗੱਤੇ ਦਾ ਡੱਬਾ ਚਾਹੀਦਾ ਹੈਗਾ ਤੇ ਇੱਕ ਆਪਾਂ ਤੁੜਾਈ ਤੋਂ ਬਾਅਦ ਥੋੜ੍ਹੇ ਬਹੁਤੇ ਹੋਰ ਜਿਹੜੇ ਜ਼ਰੂਰੀ ਕੰਮ ਨੇ ਉਹ ਕਰਨੇ ਨੇਗੇ। ਇਸ ਵੀਡੀਓ ਦੇ ਨਾਲ ਆਖਰ ਤੱਕ ਬਣੇ ਰਹੋ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਜਿਹੜਾ ਪਕਾਉਣਾ ਹੈਗਾ ਜੀ। ਹੁਣ ਜਿਹੜੀ ਗੱਲ ਕਰੀਏ ਤੋੜਨ ਤੋਂ ਬਾਅਦ ਪਹਿਲੇ ਕੰਮ ਦੀ, ਪਹਿਲਾ ਕੰਮ ਇਹ ਹੈ ਕਿ ਜਦੋਂ ਤੋੜਦੇ ਹਾਂ ਆਪਾਂ ਇਸ ਤਰ੍ਹਾਂ ਇਹਨਾਂ ਦੇ ਉੱਪਰ ਜਿਹੜਾ ਦੁੱਧ ਜਿਹਾ ਹੁੰਦਾ ਜੀ, ਇਹ ਲੈਟੈਕਸ ਕਹਿੰਦੇ ਆ ਇਹਨੂੰ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਜਿਹੜਾ ਸਾਫ਼ ਕਰ ਦੇਣਾ ਗਾ। ਇਹ ਲੱਗਿਆ ਨਹੀਂ ਰਹਿਣਾ ਚਾਹੀਦਾ ਫਰੂਟਾਂ ਤੇ, ਤੇ ਲਾਹ ਦੇਣਾ ਗਾ ਆਪਾਂ। ਜਿੱਥੇ ਜਿੱਥੇ ਫਰੂਟ ਦੇ ਉੱਪਰ ਲੱਗਿਆ ਰਹਿ ਜਾਂਦਾ ਗਾ, ਉੱਥੋਂ ਫਰੂਟ ਗਲਣਾ ਸ਼ੁਰੂ ਹੋ ਜਾਂਦਾ ਗਾ। ਇਸ ਕਰਕੇ ਇਹਨੂੰ ਧੋ ਕੇ ਹਲਕੇ ਸੁਕਾ ਕੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਕੋਈ ਗੱਤੇ ਦਾ ਵਧੀਆ ਡੱਬਾ ਲੈ ਕੇ ਜੀ ਉਹਦੇ ਵਿੱਚ ਇਹਨਾਂ ਨੂੰ ਰੱਖ ਦੇਣਾ ਗਾ। ਤੇ ਇਹ ਜ਼ਰੂਰੀ ਨਹੀਂ ਕਿ ਜਿਹੜਾ ਡੱਬਾ ਬਿਲਕੁਲ ਏਅਰ ਟਾਈਟ ਹੋਵੇ, ਉਹ ਡੱਬੇ ਨੂੰ ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਛੱਡ ਕੇ ਤੇ ਉਹਦੇ ਵਿੱਚ ਪਾ ਕੇ ਇਹਨਾਂ ਨੂੰ ਚੀਕੂਆਂ ਨੂੰ ਤੇ ਰੱਖ ਸਕਦੇ ਹੈਗੇ। ਤੇ ਰੱਖਣ ਤੋਂ ਬਾਅਦ ਜਿਹੜਾ ਆਪਣਾ ਥੋੜ੍ਹਾ ਬੰਦ ਕਰਕੇ ਉਹਨੂੰ ਤਿੰਨ ਚਾਰ ਦਿਨਾਂ ਦੇ ਵਕਫੇ ਤੋਂ ਬਾਅਦ ਜਿਹੜਾ ਖੋਲ੍ਹ ਕੇ ਦੇਖਣਾ ਗਾ, ਉਹਦੇ 'ਚੋਂ ਦੋ ਚਾਰ ਜਿਹੜੇ ਜ਼ਿਆਦਾ ਮੈਚਿਓਰ ਚੀਕੂ ਨੇਗੇ ਉਹ ਪੋਲੇ ਹੋ ਗਏ ਹੋਣੇ ਆ, ਜਿਹੜੇ ਥੋੜ੍ਹੇ ਘੱਟ ਮੈਚਿਓਰ ਨੇਗੇ ਉਹ ਜਿਹੜੇ ਹੌਲੀ ਹੌਲੀ ਜਿਹੜੇ ਪੋਲੇ ਹੁੰਦੇ ਰਹਿੰਦੇ ਆ ਜੀ। ਲਗਭਗ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਜਿਹੜੇ ਇਹ ਪੱਕ ਕੇ ਤਿਆਰ ਹੋ ਜਾਂਦੇ ਹੈਗੇ। ਜੇ ਕੋਈ ਥੋੜ੍ਹਾ ਜਿਹਾ ਛੋਟੇ ਸਾਈਜ਼ ਦਾ ਟੁੱਟ ਜਾਂਦਾ ਹੈਗਾ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਗੀ, ਉਹ ਵੀ ਪੰਜ ਤੋਂ ਛੇ ਦਿਨਾਂ ਦੇ ਵਿੱਚ ਜਿਹੜਾ ਪੱਕ ਕੇ ਤਿਆਰ ਹੋ ਜਾਂਦਾ ਜੀ। ਤੇ ਇਹਦੇ ਵਿੱਚ ਜਿਹੜਾ ਆਪਾਂ ਹੋਰ ਜ਼ਰੂਰੀ ਇੱਕ ਚੀਜ਼ ਦੇਖਣੀ ਹੈਗੀ ਕਿ ਜਿਹੜਾ ਜ਼ਿਆਦਾ ਓਵਰ ਰਾਈਪਡ, ਯਾਨੀ ਕਿ ਜ਼ਿਆਦਾ ਜਦੋਂ ਪੱਕ ਜਾਂਦਾ ਚੀਕੂ, ਉਹ ਗਲਣਾ ਸ਼ੁਰੂ ਹੋ ਜਾਂਦਾ ਡੱਬੇ ਦੇ ਵਿੱਚ ਤੇ ਉਹਨੂੰ ਗਲਣ ਦੇ ਨਾਲ ਦੂਜੇ ਚੀਕੂ ਵੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ। ਇਸ ਕਰਕੇ ਜਿਹੜਾ ਆਪਾਂ ਤਿੰਨ ਕੁ ਦਿਨਾਂ ਬਾਅਦ ਜਿਹੜਾ ਡੱਬੇ ਨੂੰ ਖੋਲ੍ਹ ਕੇ ਜ਼ਰੂਰ ਦੇਖਣਾ ਵੀ ਕੋਈ ਜ਼ਿਆਦਾ ਪੱਕਿਆ ਹੋਇਆ ਚੀਕੂ ਤਾਂ ਨਹੀਂ ਹੈਗਾ ਗਾ। ਜੇਕਰ ਕੋਈ ਜ਼ਿਆਦਾ ਪੋਲਾ ਹੋਇਆ ਹੋਇਆ ਚੀਕੂ ਉਹਦੇ ਵਿੱਚ ਹੈਗਾ ਗਾ ਤਾਂ ਤੁਸੀਂ ਉਹਨੂੰ ਬਾਹਰ ਕੱਢ ਦੇਣਾ ਗਾ। ਤੇ ਜੇਕਰ ਕੋਈ ਜ਼ਿਆਦਾ ਛੋਟਾ ਚੀਕੂ ਹੈਗਾ ਤਾਂ ਉਹਨਾਂ ਨੂੰ ਤੁਸੀਂ ਲੰਮੇ ਸਮੇਂ ਤੱਕ ਜਿਹੜਾ ਉਸੇ ਡੱਬੇ ਦੇ ਵਿੱਚ ਪਏ ਰਹਿਣ ਦੇਣਾ ਚਾਹੀਦਾ ਹੈਗਾ। ਤੇ ਪੱਕਣ ਤੋਂ ਬਾਅਦ ਜਿਹੜੀ ਨਿਸ਼ਾਨੀ ਹੈਗੀ ਹੈਗੀ ਇਸ ਤਰ੍ਹਾਂ ਇਹਨਾਂ ਨੂੰ ਤੁਸੀਂ ਅੰਗੂਠੇ ਦੀ ਮਦਦ ਨਾਲ ਦੱਬ ਕੇ ਦੇਖਣਾ ਗਾ। ਦੱਬਣ ਤੋਂ ਬਾਅਦ ਜਿਹੜੀ ਇਹਨਾਂ ਦੇ ਵਿੱਚ ਪਲਾਈ ਆ ਜਾਂਦੀ ਹੈਗੀ, ਪਲਾਈ ਦੇ ਨਾਲ ਜਿਹੜਾ ਇਹ ਪੱਕ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਪੱਕ ਕੇ ਹੁਣ ਤਿਆਰ ਹੋ ਚੁੱਕੇ ਨੇਗੇ। ਤੇ ਇਹ ਇਹਨਾਂ ਦਾ ਆਸਾਨ ਤਰੀਕਾ ਹੈਗਾ। ਜੇ ਇਸ ਸੰਬੰਧੀ ਤੁਹਾਡਾ ਕੋਈ ਹੋਰ ਵੀ ਸਵਾਲ ਹੋਇਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਬੜੀ ਆਸਾਨੀ ਨਾਲ ਆਪਾਂ ਇਹਨਾਂ ਨੂੰ ਪਕਾ ਸਕਦੇ ਹਾਂਗੇ ਘਰ ਦੇ ਵਿੱਚ। ਤੇ ਜੇਕਰ ਆਪਾਂ ਗੱਲ ਕਰੀਏ ਜਿਹੜੇ ਬਾਜ਼ਾਰ ਦੇ ਵਿੱਚ ਚੀਕੂ ਆਉਂਦੇ ਨੇ, ਉਹ ਮਾਰਕੀਟ ਦੇ ਵਿੱਚ ਜਲਦੀ ਪਕਾਉਣ ਦੇ ਖਾਤਰ ਕਾਫੀ ਸਾਰੇ ਜਿਹੜੇ ਕੈਮੀਕਲ ਆਗੇ ਜਿਨ੍ਹਾਂ ਨੂੰ ਉਹਨਾਂ ਦੇ ਉੱਪਰ ਲਾਇਆ ਜਾਂਦਾ ਗਾ, ਤੇ ਉਹ ਕੈਮੀਕਲਾਂ ਦਾ ਜਿਹੜਾ ਮਾੜਾ ਅਸਰ ਆਪਣੀ ਸਿਹਤ ਦੇ ਉੱਪਰ ਪੈਂਦਾ ਗਾ। ਇਸ ਕਰਕੇ ਜਿਹੜਾ ਆਪਣੀ ਬਗੀਚੀ ਦੇ ਵਿੱਚ ਫਲਾਂ ਦੇ ਪੌਦੇ ਜ਼ਰੂਰ ਲਗਾਓ ਤੇ ਆਪਣੇ ਫਲ ਆਪ ਪਕਾ ਕੇ ਆਪਣੀ ਵਰਤੋਂ ਯੋਗ ਆਪਣੇ ਘਰ ਦੇ ਵਿੱਚ ਵਰਤੋ ਜੀ। ਸਾਡੀ ਵੀਡੀਓ ਨੂੰ ਆਖਿਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਪੇਜ ਨਾਲ ਜੁੜੇ ਰਹੋ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਹਾਨੂੰ ਲੱਗਦਾ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਇੱਕ ਚੰਗੀ ਜਾਣਕਾਰੀ ਲੈ ਕੇ ਆਉਂਦੀਆਂ ਨੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।